ਹਾਂਜੀ, ਸਵਾਗਤ ਹੈ ਜੀ ਦੀਪ ਡੇਅਰੀ ਫਾਰਮ ਚੈਨਲ ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਤੁਸੀਂ ਦੇਖ ਸਕੋ। ਕਿਸੇ ਵੀ ਬਾਈ ਨੇ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਵੀਡੀਓ ਬਣਾਉਣ ਦੇ ਲਈ ਤੁਸੀਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ ਜੀ। ਮੇਰਾ ਸੰਪਰਕ ਨੰਬਰ 98725 92794, ਨਾਮ ਅਮਨਦੀਪ ਸਿੰਘ। ਅੱਜ ਦੀ ਵੀਡੀਓ ਵਿੱਚ ਜਿਹੜੀ ਤੁਸੀਂ ਇੱਕ ਵੈੜ ਦੇਖ ਰਹੇ ਆ ਜੀ, ਇਹ ਬਾਈ ਦੀ ਸੇਲ ਆ, ਵਿਕਾਊ ਆ। ਬਾਕੀ ਇਸ ਵੈੜ ਦੀ ਪ੍ਰੋਪਰ ਜਾਣਕਾਰੀ ਆਪਾਂ ਬਾਈ ਤੋਂ ਲਵਾਂਗੇ। ਆਜੋ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਬਾਈ, ਨਾਮ ਤੇ ਪਿੰਡ ਦੱਸ ਦੇ ਜੀ।
ਨਾਮ ਵੀਰ ਦਵਿੰਦਰ ਸਿੰਘ, ਪਿੰਡ ਭਗਤਾ ਭਾਈ ਕਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹਾਂਜੀ। ਤਹਿਸੀਲ ਜੀ? ਮੋਬਾਈਲ ਨੰਬਰ ਬਾਈ?
9417478499।
ਠੀਕ ਹੈ ਜੀ। ਬਾਈ, ਵੈੜ ਆਪਣੇ ਘਰ ਦੀ ਤੇ ਲਿਆਂਦੀ ਹੈ?
ਹਾਂ ਬਈ, ਘਰ ਦੀ ਆ ਵੈੜ।
ਠੀਕ ਹੈ। ਕਿੰਨਵਾਂ ਸੂਆ ਵੀਰ?
ਚਾਰ ਦੰਦ, ਪਹਿਲਾ ਸੂਆ, ਚਾਰ ਦੰਦ ਆ ਮੂੰਹ ਚੋਂ।
ਮੂੰਹੋਂ ਚਾਰ ਦੰਦ, ਪਹਿਲਾ ਸੂਆ।
ਹਾਂ, ਪਹਿਲਾ ਸੂਆ, ਪਹਿਲਾ ਸੂਆ।
ਸਮਾਂ ਸੂਣ ਚ ਬਾਈ?
12 ਦਿਨ ਬਈ ਬਾਕੀ ਇਹਦੇ।
ਠੀਕ ਹੈ ਜੀ।
ਤੇ ਠੰਡੀ ਠੁੰਡੀ ਬਹੁਤ ਆ, ਉਹੋ ਜਿਹੀ ਗੱਲ ਨਹੀਂ, ਕਿਵੇਂ ਮਰਜ਼ੀ ਹੱਥ ਤੇ ਲਾਈ ਚਲੋ।
ਆਹ ਤੁਸੀਂ ਦੇਖ ਸਕਦੇ ਹੋ ਜੀ, ਪਹਿਲਾ ਸੂਆ, ਸਮਾਂ ਸੂਣ ਚ ਬਾਈ ਕਹਿੰਦਾ 12 ਦਿਨ ਬਾਕੀ ਪਏ ਆ।
ਠੰਡੀ ਠੁੰਡੀ ਬਹੁਤ ਆ, ਕੱਚੀ ਆ ਬਾਈ ਬਹੁਤ ਹਜੇ, ਬਣੂ ਬਣੂ ਬਹੁਤ ਆ ਹਜੇ।
ਬਾਕੀ ਬਲ ਢਿੱਲਾ ਤੁਸੀਂ ਦੇਖ ਸਕਦੇ ਹੋ, ਬਹੁਤ ਪਈਆਂ ਅਜੇ।
ਠੰਡੀ ਸੀਲ ਬਹੁਤ ਆ, ਦੇਖੋ।
ਲੇਵਾ ਦੇਖੋ ਤੁਸੀਂ, ਓਨੇ ਪਿੱਛੇ ਨੂੰ ਕੱਢੂ ਭਾਗਾ ਵਾਲੀ ਤੇ ਅੱਗੇ ਨੂੰ ਵੀ ਵਗਾਰੀ ਬਹੁਤ ਆ, ਤੁਸੀਂ ਦੇਖ ਸਕਦੇ ਆ। ਬਾਈ ਲਈ ਖੋਲ ਕੇ ਨੂੰ। HF ਨਸਲ ਦੀ ਵੈੜ, ਵੈੜ ਦੀ ਲਵਾਈ ਵੀ ਚੰਗੀ ਆ ਤੇ ਉਚਾਈ ਵੀ ਚੰਗੀ ਆ। ਥਣ ਲੇਵਾ ਆਪਾਂ ਨੇੜੇ ਤੋਂ ਚੈੱਕ ਕਰਵਾਵਾਂਗੇ। ਬਾਈ, ਸਿੰਗਾ ਕੁਛ ਕਹਿੰਦੀ ਤਾਂ ਨਹੀਂ ਬਾਈ?
ਨਾ ਨਾ, ਕੁਛ ਨਹੀਂ ਕਹਿੰਦੀ ਵੀ, ਠੰਡੀ ਸੀ।
ਠੀਕ ਹੈ ਜੀ, ਠੀਕ ਹੈ। ਤੁਸੀਂ ਦੇਖ ਸਕਦੇ ਆ, ਕੋਈ 9-10 ਸੂਏ ਖੁੱਲਾ ਦੁੱਧ ਪਿਆਊ ਭਾਗਾ ਵਾਲੀ। ਬਾਈ, ਦੁੱਧ ਕਿੰਨਾ ਕੁ ਦਊਗੀ?
ਦੁੱਧ ਵੀ 18-19 ਕਿਲੋ ਦੇ ਦੂ ਦੁੱਧ ਆਰਾਮ ਨਾਲ।
ਠੀਕ ਹੈ ਜੀ।
ਮੂਹਰੇ ਠੰਡ ਆ ਗਈ ਨਾ, 18-19 ਕਿਲੋ ਦੁੱਧ ਆਰਾਮ ਨਾਲ ਦੇ ਦੂਗੀ।
ਹਾਂਜੀ। ਬਾਕੀ ਦੁੱਧ ਬਾਈ ਆਪਣੀ ਆਪਣੀ ਸੇਵਾ ਦਾ। ਬਾਈ ਕਹਿੰਦਾ ਵੀ 18-19 ਕਿਲੋ ਦੁੱਧ ਚਵਾਊਗੀ। ਜੇ ਕੋਈ ਭੈਣ ਭਰਾ ਚੰਗੀ ਸੇਵਾ ਕਰ ਲੈਂਦਾ, ਦੁੱਧ 20 ਪਲੱਸ ਵੀ ਜਾ ਸਕਦੀ ਆ। ਠੰਡੀ ਸੀਲ ਬਾਈ ਕਹਿੰਦਾ ਰੱਜ ਕੇ ਆ। ਆ ਬਾਈ ਮਨ ਹੋਈ ਨੇੜੇ ਨੇੜੇ ਆ, ਤੁਸੀਂ ਦੇਖ ਸਕਦੇ ਆ।
ਮੂੰਹੋਂ ਵੀ ਚਾਰ ਦੰਦ ਆ।
ਦੰਦ ਚੈੱਕ ਕਰਵਾ ਦਿਓ ਬਾਈ। ਠੀਕ ਹੈ ਵੀਰ, ਮੂੰਹੋਂ ਚਾਰ ਦੰਦ, ਓਰੀਜਨਲ ਚਾਰ ਦੰਦ। ਵੈਸੇ ਭਾਗਾ ਵਾਲੀ ਕਹਿੰਦੀ ਕਹਿੰਦੀ ਕੁਝ ਨਹੀਂ, ਮੈਂ ਅਕਸਰ ਦੇਖੀਆਂ ਕਈ ਘੋਨੀਆਂ ਵਿਹੜਾ ਵੀ ਚੱਕ ਚੱਕ ਮਾਰਦੀਆਂ, ਇਹ ਤਾਂ ਫਿਰ ਵੀ ਵਿਚਾਰੀ ਸਿੰਗ ਹੋ ਕੇ ਵੀ ਕੁਝ ਨਹੀਂ ਕਹਿੰਦੀ। HF ਨਸਲ ਦੀ ਵਹਿੜ ਆ, ਲਵਾਈ ਲਵਾਈ ਚੰਗੀ ਆ। ਆ ਤੁਸੀਂ ਤੁਰਦੀ ਫਿਰਦੀ ਚੈੱਕ ਕਰ ਲਓ। ਤੋੜਾ ਵਹਿੜ ਦਾ ਪੂਰਾ ਚੰਗਾ, ਪਹਿਲਾ ਸੂਆ ਪਲੂਣ ਸੂਣ ਵਾਲੀ ਵਹਿੜ, ਦਿਨਾਂ ਤੇ ਆ ਕੇ ਪੂਰਾ ਵਧੀਆ ਆਦਰ ਤਿਆਰ ਕਰਕੇ ਸੂਣਾ ਕਰਮਾਂ ਵਾਲੀ ਨੇ। 18-19 ਕਿਲੋ ਦੁੱਧ ਪਿਆ ਜੂ, ਦੁੱਧ ਪਿਆਊ ਆਪਣੀ ਸੇਵਾ ਤੇ। ਜੇਕਰ ਚੰਗੀ ਸੇਵਾ ਸੰਭਾਲ ਹੋ ਜੇ ਵੀੜ ਬਣਦੇ, ਚੰਗੀ ਸੇਵਾ ਸੰਭਾਲ ਹੋ ਜੇ 20 ਪਲੱਸ ਵੀ ਜਾ ਸਕਦੀ ਆ, ਨਹੀਂ ਫਿਰ 18-19 ਕਿਲੋ ਕਿਸੇ ਪਾਸੇ ਗਿਆ ਨਹੀਂ ਹੈਗਾ। ਬਾਕੀ ਢਿੱਲ ਬਹੁਤ ਪਈ ਆ ਜੇ, ਸਾਰੀ ਕੱਢ ਕੇ ਭਾਗਾਂ ਵਾਲੀ ਦਾ ਫਿਰ ਸੂਣਾ। ਤੁਸੀਂ ਦੇਖ ਸਕਦੇ ਆ, ਹਵਾਨਾ ਦੇਖੋ ਤੁਸੀਂ ਭਾਗਾਂ ਵਾਲੀ ਦਾ, ਓਨੇ ਹੀ ਅੱਗੇ ਨੂੰ ਆ ਤੇ ਓਨੇ ਹੀ ਪਿਛਾਂਹ ਨੂੰ ਆ।
ਦੇਖ ਸਕਦੇ ਆ, ਚੰਗੀ ਆ, ਸਮੀ ਪਲੀ ਚੰਗੀ ਆ। ਮੈਨ ਗੱਲ ਰਾਜੀ ਆ ਜੀ ਪੂਰੀ ਆ। ਤੇ ਵੱਡੇ ਭਾਈ ਇਹਦਾ ਮੁੱਲ ਕੀ ਕਰਦੇ ਆ ਜੀ?
ਮੁੱਲ ਬਾਈ 65,000 ਰੁਪਈਆ।
ਮਾਨ ਤਾਨ ਜੀ।
ਮਾਨ ਤਾਨ ਕਰ ਦਾਂਗੇ ਫੁੱਲ।
ਮੁੱਲ 65,000 ਰੁਪਿਆ, ਮਾਨ ਤਾਨ ਜ਼ਰੂਰ ਕੀਤਾ ਜਾਊਗਾ। ਜੇ ਕਿਸੇ ਹੋਰ ਵੀਰ ਕੋਲੇ ਹੁੰਦੀ, ਅਗਲੇ ਨੇ 90 95,000 ਰੁਪਇਆ ਮੁੱਲ ਕਰਨਾ ਸੀ। ਵੀਰ ਨੇ ਬਿਲਕੁਲ ਜਾਇਜ਼ ਮੁੱਲ 65,000 ਰੁਪਿਆ, ਮਾਨ ਤਾਨ ਜ਼ਰੂਰ ਕੀਤਾ ਜਾਊਗਾ। ਉਹ ਆਪਾਂ ਨੂੰ ਵੀ ਪਤਾ ਹੀ ਆ, ਜੇਕਰ ਆਪਾਂ ਫੰਦਰ ਬੱਸੀ ਵੀ ਲੈਂਦੇ ਆ, 20 25,000 ਦੀ ਆਉਂਦੀ ਆ। ਇਹ ਤਾਂ ਫਿਰ ਵੀ ਭਾਗਾ ਵਾਲੀ ਦੁੱਧ ਵਾਲੀ ਆ। ਸੋ ਨੰਬਰ ਆ ਜਿਹੜਾ ਬਾਈ ਦਾ ਲਗਾਤਾਰ ਵੀਡੀਓ ਚੱਲ ਰਿਹਾ, ਤੁਸੀਂ ਬਾਈ ਦੇ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਬਾਈ ਦੇ ਘਰੇ ਆ ਕੇ ਬੈਠ ਦੀ ਤਸੱਲੀ ਕਰਕੇ ਲਿਜਾ ਸਕਦੇ ਆ ਜੀ। ਤਸੱਲੀ ਤੁਸੀਂ ਆਪ ਕਰਨੀ ਆ, ਕਿਉਂਕਿ ਆਪਣਾ ਕੰਮ ਸਿਰਫ ਵੀਡੀਓ ਬਣਾਉਣਾ। ਪਿੰਡ ਭਗਤਾ ਭਾਈ ਕਾ, ਬਠਿੰਡਾ ਜ਼ਿਲ੍ਹਾ, ਤਹਿਸੀਲ ਰਾਮਪੁਰਾ ਫੂਲ ਤੋਂ ਵੀਡੀਓ ਕਵਰ ਕੀਤੀ ਆ। ਤੇ ਵੀਡੀਓ ਨੂੰ ਦੇਖਣ ਲਈ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਜੀ।